ਮੁੱਖ ਮੰਤਰੀ ਸਾਹਿਬ ਨੇ ਇੱਕ ਜ਼ਿਲ੍ਹੇ ਦਾ ਛਾਪਾ ਮਾਰਤਾ, ਉਸ ਤੋਂ ਬਾਅਦ ਛਾਪਾ ਮਾਰਨ ਦੀ ਜ਼ਰੂਰਤ ਨਹੀਂ ਹੈ। ਤੇ ਅੱਜ ਰੋਪੜ ਗਏ ਨੇ ਮੁੱਖ ਮੰਤਰੀ ਸਾਹਿਬ, ਨਾਲ ਚਮਕੌਰ ਸਾਹਿਬ ਚਲੇ ਜਾਂਦੇ। ਇਲੈਕਸ਼ਨ ਤੋਂ ਪਹਿਲਾਂ charanjit singh channi ਜਿਹੜੇ ਉਸ ਸਮੇਂ ਮੁੱਖ ਮੰਤਰੀ ਸਨ ਤੇ ਉਹਨਾਂ ਦੇ ਨਾਨਕਾ ਪਿੰਡ ਹੀ ਮਕੜੌਣਾ, ਹਨਾ। ਮਕੜੌਣਾ ਦੇ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਆਏ ਸਨ manish sisodia ਸਾਹਿਬ, ਜਿਹੜੇ ਅੱਜ ਕੱਲ੍ਹ ਠੱਗੀ ਦੇ, ਗੜਬੜੀ ਦੇ, ਧੋਖੇ ਧੜੀ ਦੇ ਵਿੱਚ, ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਜੇਲ੍ਹ ਦੇ ਵਿੱਚ ਨੇ। ਉਸ ਸਕੂਲ ਦਾ ਰਾਹ ਨਾ ਪਹਿਲੇ ਜਿਹੜੇ ਸਿੱਖਿਆ ਮੰਤਰੀ ਸਨ ਮੀਤ ਹੇਅਰ ਸਾਹਿਬ, ਉਹਨਾਂ ਨੂੰ ਨਹੀਂ ਲੱਭਾ। ਫਿਰ ਹੁਣ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਸਾਹਿਬ, ਰੋਪੜ ਉਹਨਾਂ ਦਾ ਡਿਸਟ੍ਰਿਕਟ ਆ, ਉਹਨਾਂ ਨੂੰ ਵੀ ਉਸ ਸਕੂਲ ਦਾ ਰਾਹ ਨਹੀਂ ਲੱਭਾ। ਤੇ ਮੈਨੂੰ ਉਮੀਦ ਸੀ ਕਿ ਜਦੋਂ ਉਹ ਸਕੂਲ ਦੇ ਵਿੱਚ ਅੱਜ ਗਏ ਨੇ, ਮੈਨੂੰ ਲੱਗਦਾ ਸੀ ਕਿ ਅੱਜ bhagwant mann ਸਾਹਿਬ ਉਸ ਸਕੂਲ ਦੇ ਵਿੱਚ ਵੀ ਜਾਣਗੇ, ਜਿਨ੍ਹਾਂ ਨੇ manish sisodia ਜਿਹੜੇ ਤੁਹਾਡੀ ਸਿੱਖਿਆ ਕ੍ਰਾਂਤੀ ਦੇ ਨਿਰਮਾਤਾ ਨੇ ਦੇਸ਼ ਦੇ, ਉਹ ਮਕੜੋਨਾ ਸਕੂਲ ਦੇ ਵਿੱਚ ਗਏ ਸੀ ਤੇ ਉਹ 20 ਮਹੀਨਿਆਂ ਦੇ ਵਿੱਚ ਨਾ ਤੇ ਮੀਤ ਹੇਅਰ ਉਸ ਸਕੂਲ ਦੀ ਤਸਵੀਰ ਬਦਲ ਸਕਿਆ, ਨਾ ਹਰਜੋਤ ਸਿੰਘ ਬੈਂਸ ਸਾਹਿਬ ਬਦਲ ਸਕੇ ਹੈਗੇ।
ਅਗਲਾ ਮਸਲਾ ਜੁੜਿਆ ਮੁੱਖ ਮੰਤਰੀ ਦੇ ਅਚਨਚੇਤ ਦੌਰੇ ਦਾ। ਹੁਣ ਅਚਨਚੇਤ ਦੌਰੇ ਦੇ ਵਿੱਚ ਇੱਕ ਸਕੂਲ 'ਚ ਜਾਂਦੇ ਨੇ, ਉੱਥੇ ਕਿਹੜੀ ਕਿਹੜੀ ਗੱਲ ਉਹਨਾਂ ਨੇ ਕਹੀ ਬਾਅਦ 'ਚ ਮੀਡੀਆ ਦੇ ਮੁਖਾਤਬ ਹੁੰਦਿਆਂ, ਤੇ ਹੋਰ ਕੀ ਕੀ ਕਰਨਾ ਬਣਦਾ ਸੀ ਜਿਹੜਾ ਕਿ ਹੋ ਨਹੀਂ ਰਿਹਾ, ਉਸ ਪਾਸੇ ਵੀ ਧਿਆਨ ਦੇਣ ਦੀ ਬੇਹੱਦ ਲੋੜ ਹੈ।
ਦੇਖੋ, ਸਭ ਤੋਂ ਵੱਡੀ ਗੱਲ ਇੱਕ ਹੈ ਕਿ ਮੁੱਖ ਮੰਤਰੀ ਪਿੰਡਾਂ 'ਚ ਜਾ ਰਹੇ ਨੇ, ਸਕੂਲਾਂ 'ਚ ਜਾ ਰਹੇ ਨੇ, ਹਸਪਤਾਲਾਂ ਦੇ ਵਿੱਚ ਜਾ ਰਹੇ ਨੇ। ਚੰਗੀ ਗੱਲ ਆ ਕਿਉਂਕਿ ਲੋਕਾਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਘੱਟੋ ਘੱਟ ਇਹ ਖੌਫ ਤੇ ਹੋਣਾ ਹੀ ਚਾਹੀਦਾ ਨਾ ਕਿ ਜਿੱਥੇ ਮੰਤਰੀ ਛਾਪੇ ਮਾਰਦੇ, ਮੁੱਖ ਮੰਤਰੀ ਵੀ ਆ ਸਕਦੇ ਨੇ। ਔਰ ਮੁੱਖ ਮੰਤਰੀ ਦਾ ਟੰਗਿਆ ਤੇ ਫਿਰ ਔਖਾ ਹੀ ਹੈ ਨਾ, ਫਿਰ ਤੇ ਨਹੀਂ ਬੰਦਾ ਬਚਦਾ ਹੈਗਾ ਨਾ, ਉਹਦੀ ਤੇ ਸਰਵਿਸ ਖਤਰੇ 'ਚ ਹੀ ਪੈ ਸਕਦੀ ਹੈਗੀ ਆ ਕਿ ਜੇਕਰ ਤੁਸੀਂ ਸਕੂਲ ਦੇ ਵਿੱਚ ਨਹੀਂ ਆ ਰਹੇ, ਸਮੇਂ ਸਿਰ ਨਹੀਂ ਆ ਰਹੇ, ਰਜਿਸਟਰੀ ਹਾਜ਼ਰੀ ਨਾ ਚੰਗਾ ਬੱਚਿਆਂ ਨੂੰ ਨਹੀਂ ਪੜ੍ਹਾ ਰਹੇ ਨਾ। ਇੱਕ ਚੰਗਾ ਸੁਨੇਹਾ ਵੀ ਮੈਨੂੰ ਲੱਗਦਾ ਕਿ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਇੱਕ ਜ਼ਿਲ੍ਹੇ ਦਾ ਛਾਪਾ ਮਾਰਤਾ, ਉਸ ਤੋਂ ਬਾਅਦ ਛਾਪਾ ਮਾਰਨ ਦੀ ਜ਼ਰੂਰਤ ਨਹੀਂ ਹੈ। ਜੇ ਅੱਜ ਇੱਕ ਸਕੂਲ ਦੇ ਵਿੱਚ ਚਲੇ ਗਏ ਨੇ, ਮੈਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਵਿੱਚ ਹੁਣ ਘੱਟੋ ਘੱਟ 1.25 ਲੱਖ ਟੀਚਰ ਨੇ ਔਰ 19,000 ਦੇ ਕਰੀਬ ਸੀਨੀਅਰ ਸੈਕੰਡਰੀ ਸਕੂਲ ਜਾਂ ਸਾਰੇ ਮਿਲਾ ਕੇ ਨੇ, ਉਹ ਸਾਰੇ ਪ੍ਰਿੰਸੀਪਲਾਂ ਨੂੰ, ਸਾਰੇ ਹੈੱਡਮਾਸਟਰਾਂ ਨੂੰ, ਸਾਰੇ ਮਾਸਟਰਾਂ ਨੂੰ ਡਰ ਹੋਏਗਾ ਕਿ ਮੁੱਖ ਮੰਤਰੀ ਸਾਹਿਬ ਕਿਸੇ ਵੇਲੇ ਵੀ ਆ ਸਕਦੇ ਨੇ, ਕਿਉਂਕਿ ਅਚਨਚੇਤ ਛਾਪਾ ਤੇ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਕੋਲ ਉਹ ਮਿਸਟਰ ਇੰਡੀਆ ਵਾਲੀ ਘੜੀ ਹੈਗੀ ਆ ਕਿ ਪਹੁੰਚ ਜਾਂਦੇ ਨੇ, ਕਹਿੰਦੇ ਕਿਤੇ ਨੇ ਤੇ ਹੋਰ ਕਿਤੇ ਚਲੇ ਜਾਂਦੇ ਹੈਗੇ ਨੇ। ਔਰ ਚੰਗੀ ਗੱਲ ਮੈਨੂੰ ਲੱਗਦਾ ਇਸ ਤੋਂ ਬਾਅਦ ਮਾਰਨ ਦੀ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਔਰ ਬੱਚਿਆਂ ਦੇ ਨਾਲ ਇਹ ਵੀ ਅੱਛੀ ਗੱਲ ਹੈ ਕਿ ਜਦੋਂ ਤੁਸੀਂ ਇੰਟਰੈਕਸ਼ਨ ਕਰਦੇ ਹੋ ਬੱਚਿਆਂ ਦੇ ਨਾਲ, ਕਿਉਂਕਿ ਬੱਚਿਆਂ ਵਾਸਤੇ ਹੁੰਦਾ ਕਿ ਮੁੱਖ ਮੰਤਰੀ, ਹਾਲਾਂਕਿ bhagwant mann ਸਾਹਿਬ ਨੂੰ ਤੇ ਲੋਕਾਂ ਨੇ ਦੇਖਿਆ ਕਿਉਂਕਿ ਟੀਵੀ ਤੇ ਬਹੁਤ ਆਉਂਦੇ ਨੇ, ਪਹਿਲਾਂ ਵੀ ਬੱਚਿਆਂ ਨੇ ਦੇਖਿਆ ਗਿਆ ਕਿ ਸਾਡੇ CM ਸਾਹਿਬ ਨੇ ਨਾ ਕਿਸ ਫੀਲਡ ਦੇ ਵਿੱਚੋਂ ਆਏ ਨੇ, ਉਹ ਬੱਚਿਆਂ ਦਾ ਹੌਸਲਾ ਵੀ ਵੱਧਦਾ, ਕਿਉਂਕਿ ਇੱਕ ਬੱਚਾ ਅਗਰ ਮੁੱਖ ਮੰਤਰੀ ਦੇ ਨਾਲ ਗੱਲ ਕਰਦਾ ਤੇ ਬੱਚਿਆਂ ਦਾ ਲਾਜ਼ਮੀ ਤੌਰ ਤੇ ਕੌਨਫੀਡੈਂਸ ਵੱਧਦਾ ਹੈਗਾ, ਕਿਉਂਕਿ ਲਾਗੇ ਅੱਜ ਉਹ ਭੁੰਜੇ ਬੈਠ ਕੇ ਵੀ ਮੁੱਖ ਮੰਤਰੀ ਸਾਹਿਬ ਨੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਆ। ਹੋ ਸਕਦਾ ਕਿ ਬੱਚਿਆਂ ਦੇ ਨਾਲ ਬੈਠ ਕੇ ਜਿਹੜਾ ਮਿਡ ਡੇ ਮੀਲ ਖਾਣਾ ਬਣਦਾ ਉਹ ਵੀ ਖਾਧਾ ਹੋਵੇ।
ਪਤਾ ਲੱਗ ਜੇ ਕਿ ਉਹਦੇ ਖਾਣੇ ਦੇ ਵਿੱਚ ਟਮਾਟਰ ਤੇ ਗੰਢੇ ਪਏ ਕਿ ਨਹੀਂ ਪਏ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਤੇ ਖਾਣੇ ਦੇ ਵਿੱਚੋਂ ਟਮਾਟਰ ਤੇ ਗੰਢੇ ਨਹੀਂ ਲੱਭੇ ਸੀ। ਸ਼ਾਇਦ ਅੱਜ ਮੁੱਖ ਮੰਤਰੀ ਨੇ ਖਾਧਾ ਹੋਊਗਾ ਕਿ ਹਾਂ ਬੱਚਿਆਂ ਨੇ ਕਿਹੜਾ ਖਾਣਾ ਖਾਧਾ, ਕੀ ਬਣਿਆ ਹੈਗਾ ਨਾ, ਉਹ ਸਾਰੀਆਂ ਚੀਜ਼ਾਂ ਪਤਾ ਲੱਗਦਾ। ਹਾਲਾਂਕਿ ਉਹ ਬਜਟ ਵੀ ਬਹੁਤ ਘੱਟ ਆ, ਕਿਉਂਕਿ ਬਜਟ ਉੜੀਸਾ ਬਿਹਾਰ ਦੇ ਹਿਸਾਬ ਨਾਲ ਤੇ ਬਜਟ ਠੀਕ ਹੈ, ਲੇਕਿਨ ਸਾਡੇ ਬੱਚੇ ਤੇ ਸਵੇਰੇ ਹੀ ਬਹੁਤੇ ਜਿਹੜੇ ਨੇ ਦੋ ਚੋਪੜੀਆਂ ਰੋਟੀਆਂ ਤੇ ਵਧੀਆ ਸਬਜ਼ੀ ਦਹੀਂ ਦੇ ਨਾਲ ਰੋਟੀ ਖਾ ਕੇ ਜਾਂਦੇ, ਜਾਂ ਜੋ ਵੀ ਘਰ ਦੇ ਵਿੱਚ ਬਣਿਆ ਹੁੰਦਾ। ਪਰ ਮੈਨੂੰ ਲੱਗਦਾ ਜਿੱਥੇ ਅੱਜ ਰੋਪੜ ਗਏ ਨੇ ਮੁੱਖ ਮੰਤਰੀ ਸਾਹਿਬ, ਨਾਲ ਚਮਕੌਰ ਸਾਹਿਬ ਚਲੇ ਜਾਂਦੇ ਹੈਗੇ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ charanjit singh channi ਜਿਹੜੇ ਉਸ ਸਮੇਂ ਮੁੱਖ ਮੰਤਰੀ ਸਨ ਤੇ ਉਹਨਾਂ ਦੇ ਨਾਨਕਾ ਪਿੰਡ ਹੀ ਮਕੜੌਣਾ, ਹਨਾ, ਮਕੜੌਣਾ ਦੇ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਆਏ ਸਨ manish sisodia ਸਾਹਿਬ, ਜਿਹੜੇ ਅੱਜ ਕੱਲ੍ਹ ਠੱਗੀ ਦੇ, ਗੜਬੜੀ ਦੇ, ਧੋਖੇ ਧੜੀ ਦੇ ਵਿੱਚ, ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਜੇਲ੍ਹ ਦੇ ਵਿੱਚ ਨੇ। ਉਹ ਮਕੜੌਣਾ ਪ੍ਰਾਇਮਰੀ ਸਕੂਲ ਦੇ ਵਿੱਚ ਗਏ ਸੀ। ਉਸ ਸਕੂਲ ਦਾ ਰਾਹ ਨਾ ਪਹਿਲੇ ਜਿਹੜੇ ਸਿੱਖਿਆ ਮੰਤਰੀ ਸਨ ਮੀਤ ਹੇਅਰ ਸਾਹਿਬ, ਉਹਨਾਂ ਨੂੰ ਨਹੀਂ ਲੱਭਾ। ਫਿਰ ਹੁਣ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਸਾਹਿਬ, ਰੋਪੜ ਉਹਨਾਂ ਦਾ ਡਿਸਟ੍ਰਿਕਟ ਆ, ਉਹਨਾਂ ਨੂੰ ਵੀ ਉਸ ਸਕੂਲ ਦਾ ਰਾਹ ਨਹੀਂ ਲੱਭਾ। ਤੇ ਮੈਨੂੰ ਉਮੀਦ ਸੀ ਕਿ ਜਦੋਂ ਉਹ ਸਕੂਲ ਦੇ ਵਿੱਚ ਅੱਜ ਗਏ ਨੇ, ਮੈਨੂੰ ਲੱਗਦਾ ਸੀ ਕਿ ਅੱਜ bhagwant mann ਸਾਹਿਬ ਉਸ ਸਕੂਲ ਦੇ ਵਿੱਚ ਵੀ ਜਾਣਗੇ ਕਿ ਤੁਹਾਡੀ 20 ਮਹੀਨੇ ਦੀ ਸਰਕਾਰ ਹੋਈ ਹੈ, ਜਿਹਨੂੰ ਤੁਸੀਂ ਪੂਰੀ ਦੁਨੀਆ ਦੇ ਵਿੱਚ ਚਰਚੇ ਤੇ ਸੋਹਲੇ ਗਾ ਰਹੇ ਹੋ ਕਿ ਸਿੱਖਿਆ ਦੀ ਕ੍ਰਾਂਤੀ ਦੇ ਨਿਰਮਾਤਾ ਨੇ manish sisodia ਸਾਹਿਬ, ਜਿਨ੍ਹਾਂ ਨੇ manish sisodia ਜਿਹੜੇ ਤੁਹਾਡੀ ਸਿੱਖਿਆ ਕ੍ਰਾਂਤੀ ਦੇ ਨਿਰਮਾਤਾ ਨੇ ਦੇਸ਼ ਦੇ, ਉਹ ਮਕੜੋਨਾ ਸਕੂਲ ਦੇ ਵਿੱਚ ਗਏ ਸੀ ਤੇ ਉਹ 20 ਮਹੀਨਿਆਂ ਦੇ ਵਿੱਚ ਨਾ ਤੇ ਮੀਤ ਹੇਅਰ ਉਸ ਸਕੂਲ ਦੀ ਤਸਵੀਰ ਬਦਲ ਸਕਿਆ, ਨਾ ਹਰਜੋਤ ਸਿੰਘ ਬੈਂਸ ਸਾਹਿਬ ਬਦਲ ਸਕੇ ਹੈਗੇ। ਹੁਣ CM ਸਾਹਿਬ ਗਏ ਨੇ ਉਸ ਡਿਸਟ੍ਰਿਕਟ ਦੇ ਵਿੱਚ, ਚਾਹੇ ਵੱਖਰੀ ਗੱਲ ਉਸ ਸਕੂਲ ਦੇ ਵਿੱਚ ਨਹੀਂ ਗਏ, ਸ਼ਾਇਦ aam aadmi party ਵਾਲਿਆਂ ਨੂੰ ਭੁੱਲ ਗਿਆ ਹੋਵੇ ਉਸ ਸਕੂਲ ਦਾ ਚੇਤਾ, ਉਹ ਮੀਤ ਹੇਅਰ ਨੂੰ ਚੇਤਾ ਭੁੱਲ ਗਿਆ, ਹਰਜੋਤ ਸਿੰਘ ਬੈਂਸ ਸਾਹਿਬ ਨੂੰ ਚੇਤਾ ਭੁੱਲ ਗਿਆ ਤੇ bhagwant mann ਸਾਹਿਬ ਨੂੰ ਵੀ ਸ਼ਾਇਦ ਨਾ ਕਿਸੇ ਨੇ ਦੱਸਿਆ ਹੋਵੇ। ਹੋਣਾ ਤੇ ਇਹ ਚਾਹੀਦਾ ਸੀ ਕਿ ਸਕੂਲ ਵਾਲਿਆਂ ਨੂੰ ਕਿਸੇ ਨੇ ਟੀਚਰ ਨੂੰ ਹਿੰਮਤ ਕਰਕੇ ਦੱਸ ਦਿੰਦੇ ਕਿ ਜੀ ਜਿਹੜੇ ਸਿੱਖਿਆ ਦੇ ਕ੍ਰਾਂਤੀਕਾਰੀ ਮੰਤਰੀ ਨੇ ਦਿੱਲੀ ਵਾਲੇ, ਉਹ ਫਲਾਨੇ ਸਕੂਲ ਦੇ ਵਿੱਚ ਵੀ ਗਏ ਸੀ ਨਾ, ਤੇ ਉਸ ਸਕੂਲ ਦੀ ਵੀ ਤਸਵੀਰ ਤੇ ਤਕਦੀਰ ਬਦਲ ਜਾਂਦੀ। ਲੇਕਿਨ ਜਿਹੜੇ ਅੱਜ ਗੱਲਾਂ ਕਰਕੇ ਆਏ ਨੇ CM ਸਾਹਿਬ, ਉਹ ਗੱਲਾਂ ਤੇ ਸਰਕਾਰ ਨੂੰ ਉਸ 'ਤੇ ਹੁਣ ਪਹਿਰਾ ਦੇਣਾ ਚਾਹੀਦਾ, ਕਿਉਂਕਿ ਮੁੱਖ ਮੰਤਰੀ ਨੇ ਜੋ ਜੋ ਗੱਲਾਂ ਕੀਤੀਆਂ, ਅਸੀਂ ਸਰਕਾਰੀ ਸਕੂਲਾਂ ਦੀ ਜਿਹੜੀ ਬਦਲ ਰਹੇ ਤਕਦੀਰ ਬਦਲ ਰਹੇ ਹਾਂ। ਸਰਕਾਰੀ ਸਕੂਲਾਂ ਦੇ ਵਿੱਚ ਕਈਆਂ ਦੇ ਬੱਸ ਸਰਵਿਸ ਸ਼ੁਰੂ ਹੋ ਚੁੱਕੀ, ਚੰਗੀ ਗੱਲ ਆ। ਔਰ ਐਜੂਕੇਸ਼ਨ ਦਾ ਜਿਹੜਾ ਮਾਹੌਲ ਆ ਉਹ ਬੜਾ ਹੋਣਾ ਚਾਹੀਦਾ, ਵਧੀਆ ਹੋਣਾ ਚਾਹੀਦਾ, ਕਿਉਂਕਿ ਪਿਛਲੇ ਕਈ ਦਹਾਕਿਆਂ ਤੋਂ ਇਹ ਮੰਨਿਆ ਜਾ ਰਿਹਾ ਹੈਗਾ ਕਿ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਆ ਉਹ ਮਾਤੜ ਲੋਕਾਂ ਦੇ, ਦੱਬੇ ਕੁਚਲੇ ਲੋਕਾਂ ਦੇ, ਗਰੀਬਾਂ ਦੇ ਰਹਿ ਗਏ ਹੈਗੇ ਨਾ। ਉਹ ਭਲੇ ਵੇਲੇ ਗਏ ਨੇ ਕਿ ਜਦ ਪਿੰਡ ਦੇ ਸਰਪੰਚ ਦਾ, ਪਿੰਡ ਦੇ ਚੌਂਕੀਦਾਰ ਦਾ, ਕਿਸੇ ਜ਼ਿਮੀਂਦਾਰ ਦਾ, ਕਿਸੇ ਸ਼ਾਹੂਕਾਰ ਦਾ, ਕਿਸੇ ਚੌਂਕੀਦਾਰ ਦਾ ਬੱਚਾ ਉਸ ਸਰਕਾਰੀ ਸਕੂਲ 'ਚ ਪੜ੍ਹਦਾ। ਹੁਣ ਤੇ ਸਕੂਲ ਹੀ ਅੱਡ ਹੋ ਗਏ ਨਾ ਜੀ, ਜਿੰਨੇ ਚਾਹੇ ਕੋਈ ਦਿਹਾੜੀ ਵਾਲਾ, ਜਿਹਦੇ ਕੋਲ ਵੀ ਚਾਰ ਪੈਸੇ ਹੈ, ਉਹ ਵੀ ਉਹ ਕਹਿੰਦਾ ਕਿ ਮੇਰੇ ਬੱਚਾ ਵੀ ਕਨਵੈਂਟ ਸਕੂਲ 'ਚ ਪੜ੍ਹੇ, ਪਬਲਿਕ ਸਕੂਲ 'ਚ ਪੜ੍ਹੇ, ਮੇਰਾ ਬੱਚਾ ਵੀ ਛੇਵੀਂ ਜਮਾਤ 'ਚ ਜਾ ਕੇ ABC ਨਾ ਸਿੱਖੇ, ਮੇਰਾ ਬੱਚਾ ਪਹਿਲੀ ਜਮਾਤ 'ਚ ਜਾ ਕੇ ਸਿੱਖੇ ਕਿ A for elephant ਵੀ ਹੁੰਦਾ, A for Apple ਵੀ ਹੁੰਦਾ, A for aeroplane ਵੀ ਹੁੰਦਾ, A for ਬਹੁਤ ਕੁਝ ਹੁੰਦੇ ਨੇ। ਇਹ ਨਹੀਂ ਕਿ ਮੇਰਾ ਬੱਚਾ ਜਾ ਕੇ ਛੇਵੀਂ 'ਚ ਜਾ ਕੇ A for Apple ਕਰੇ ਤੇ ਮੇਰਾ ਬੱਚਾ ਪਹਿਲੀ ਤੋਂ ਲੈ ਕੇ ਛੇਵੀਂ ਤੱਕ ਊੜਾ ਐੜਾ ਈੜੀ ਸੱਸਾ ਹਾਈ ਪੜ੍ਹਦਾ ਰਹੇ। ਜਿਵੇਂ CM ਸਾਹਿਬ ਕਹਿੰਦੇ ਕਿ ਸਾਨੂੰ ਤੇ 35 ਵੀ ਆਉਂਦੀ, ਕਾਲੀਆਂ ਨੂੰ ਤੇ ਉਹ ਵੀ ਨਹੀਂ ਪਤਾ ਹੈਗਾ ਵੀ ਅੱਗੇ ਜੱਜੇ ਪੈਰ ਬਿੰਦੀ ਵੀ ਹੁੰਦੀ ਆ, ਸੱਸੇ ਪੈਰ ਬਿੰਦੀ ਵੀ ਹੁੰਦੀ ਹੈ ਨਾ। ਹੁਣ ਸਵਾਲ ਹੈ ਕਿ ਇਹ ਜਿਹੜੀਆਂ ਚੀਜ਼ਾਂ ਕਿਤੇ ਚੰਗੀ ਗੱਲ, ਪਰ ਮੈਨੂੰ ਇਹ ਲੱਗਦਾ ਕਿ ਮੰਤਰੀ ਤੇ ਮੁੱਖ ਮੰਤਰੀ ਜੇ ਇਹੋ ਹੀ ਛਾਪੇ ਮਾਰਨ ਲੱਗ ਪੈਣ ਤੇ ਫਿਰ ਜਿਹੜੇ ਥੱਲੇ ਨੇ ਪ੍ਰਿੰਸੀਪਲ, DO, director, DC, ਉਹ ਝੱਗ ਮਾਰਨ ਨੂੰ ਥੋੜਾ ਰੱਖੇ ਹੈਗੇ ਨੇ। ਮਤਲਬ ਇਹ ਤੇ ਲਾਸਟ ਸਟੇਜ ਆ CM ਸਾਹਿਬ ਦੀ, ਪਰ ਐਡਾ ਸਾਡਾ ਹਜੇ ਤਾਣਾ ਬਾਣਾ ਵਿਗੜਿਆ ਨਹੀਂ ਹੈਗਾ। ਪਰ ਚਲੋ ਚੰਗੀ ਗੱਲ ਹੈ ਕਿ ਇੱਕ ਮੁੱਖ ਮੰਤਰੀ ਦਾ ਸੰਦੇਸ਼ ਵੀ ਆ, ਪੰਜਾਬ ਦੇ ਲੋਕਾਂ ਨੂੰ ਸੰਦੇਸ਼ ਨਹੀਂ, ਆਪੇ ਬਾਕੀ ਮੰਤਰੀਆਂ ਨੂੰ ਸੰਦੇਸ਼ ਹੋਊਗਾ ਵੀ ਜਾਓ ਦਫ਼ਤਰਾਂ ਚੋਂ ਨਿਕਲ ਕੇ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਵੀ ਸੁਣੋ। ਤੇ ਉਹ ਸਰਕਾਰ ਦਾ ਠੀਕ ਹੈ, ਪਰ ਮੈਨੂੰ ਲੱਗਦਾ ਕਿ ਮੰਤਰੀ ਤੇ ਹੁਣ ਜੇ CM ਸਾਹਿਬ ਜਾ ਰਹੇ, ਹੁਣ ਸ਼ਾਇਦ ਬਾਕੀ ਵੀ ਜਾਣ, ਪਰ ਇੰਨਾ ਕੀ ਡਰ ਹੋਣਾ ਚਾਹੀਦਾ, ਪ੍ਰਸ਼ਾਸਨਿਕ ਤੌਰ ਤੇ ਖੌਫ ਹੋਣਾ ਚਾਹੀਦਾ ਹੈਗਾ ਕਿ ਸਾਨੂੰ ਛਾਪੇ ਮਾਰਨ ਦੀ ਜ਼ਰੂਰਤ ਨਾ ਪਵੇ। ਇੰਨਾ ਹੋਵੇ ਕਿ ਟੀਚਰ ਟਾਈਮ ਤੇ ਆ ਰਹੇ ਨੇ, ਵਧੀਆ ਪੜ੍ਹਾ ਰਹੇ ਨੇ, ਖਾਣਾ ਵਧੀਆ ਹੋ ਰਿਹਾ। ਤੇ ਅੱਜ ਤੋਂ ਬਾਅਦ ਮੈਂ ਤੇ ਇਹੀ ਰੱਖਾਂਗਾ, ਤਵੱਕੋਂ ਤੇ ਤਵੱਜੋ ਕਰੂੰਗਾ ਕਿ ਅਗਲਾ ਜਿਹੜਾ ਛਾਪਾ ਮੁੱਖ ਮੰਤਰੀ ਨੂੰ ਮਾਰਨ ਦੀ ਲੋੜ ਨਾ ਪਵੇ, ਅਚਨਚੇਤ ਛਾਪਾ ਜਿਹੜਾ ਨਾ ਉਹਨੂੰ ਮਾਰਨ ਦੀ ਲੋੜ ਨਾ ਪਵੇ, ਕਿ ਮੈਸੇਜ ਹੁਣ ਤੱਕ ਸਕੂਲਾਂ ਵਾਲਿਆਂ ਤੱਕ, ਡਿਪਟੀ ਕਮਿਸ਼ਨਰ ਤੱਕ, ਕਚਹਿਰੀਆਂ ਤੱਕ, ਥਾਣਿਆਂ ਤੱਕ, ਹਸਪਤਾਲਾਂ ਤੱਕ ਤੇ ਤਹਿਸੀਲਾਂ ਤੱਕ ਪਹੁੰਚਣਾ ਚਾਹੀਦਾ ਹੈਗਾ ਕਿ ਸਾਡੇ CM ਸਾਹਿਬ ਉਹ ਕਿਸੇ ਵੇਲੇ ਵੀ ਆ ਸਕਦੇ ਨੇ। ਇੰਨਾ ਹੋਣਾ ਚਾਹੀਦਾ, ਆਉਣ ਦੀ ਲੋੜ ਜਾਣ ਦੀ ਲੋੜ ਨਾ ਪਵੇ। ਇਹ ਸਭ ਤੋਂ ਵੱਡੀ ਗੱਲ ਹੈਗੀ ਆ। ਪਰ ਜੇ ਜਾ ਕੇ ਉੱਥੇ ਬੱਚਿਆਂ ਨੂੰ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਉਹ ਵੀ ਚੰਗੀ ਗੱਲ ਹੈ, ਪਰ ਬੱਚਿਆਂ ਨੂੰ ਬੁਲਾ ਹੀ ਲਿਆ ਕਰਨ ਕੋਲ ਆਪਣੇ, ਹਫ਼ਤੇ 'ਚ ਇੱਕ ਦਿਨ ਰੱਖ ਲਿਆ ਕਰਨ ਵੀ ਅੱਜ ਇਸ ਸਕੂਲ ਦੇ ਬੱਚਿਆਂ ਦੇ ਨਾਲ ਗੱਲਬਾਤ ਕਰਨੀ, ਘਰੇ ਬੁਲਾ ਲਿਆ ਕਰਨ, ਬੱਚੇ ਉਹ ਵੀ ਖੁਸ਼ ਹੋ ਜਾਣਗੇ ਨਾ। ਪਰ ਜ਼ਿਆਦਾ ਹੈ ਕਿ ਕੀ ਸਾਡਾ ਜਿਹੜਾ ਸਿਸਟਮ ਆ ਉਹ ਵਾਕਈ ਐਜੂਕੇਸ਼ਨ ਦੇ ਮਸਲੇ ਦੇ ਵਿੱਚ ਆ, ਕਿਉਂਕਿ ਹਰ ਕੋਈ ਸਵਾਲ ਇਹ ਹੈ ਕਿ ਸਰਕਾਰ ਨੂੰ ਤੇ ਇਹ ਚਾਹੀਦਾ ਕਿ ਜਿਹੜੇ ਪਿੰਡ ਦੇ ਸਰਪੰਚ ਜਾਂ ਪਿੰਡ ਦੇ ਜਿਹੜੇ ਲੋਕ ਨੇ ਨਾ, ਘੱਟੋ ਘੱਟ ਜਿਹੜੇ ਸਰਕਾਰੀ ਮੁਲਾਜ਼ਮ ਨੇ, ਜੇ ਉਹ ਆਪਣੇ ਨਿਆਣਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਉਂਦੇ ਨੇ, ਜਾਂ ਘੱਟੋ ਘੱਟ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਆਪਣੇ ਨਿਆਣਿਆਂ ਨੂੰ ਪੜ੍ਹਾਉਂਦੇ ਨੇ, ਉਹਨਾਂ ਨੂੰ ਮੈਂ ਇੱਕ ਐਕਸਟਰਾ ਇੰਕਰੀਮੈਂਟ ਦਵਾਂਗਾ, ਫਿਰ ਸਕੂਲ ਬਦਲੇ ਜਾਣੇ ਹੈਗੇ ਨੇ। CM ਦੇ ਸਾਹਿਬ ਦੇ ਛਾਪਿਆਂ ਦੇ ਨਾਲ ਸਕੂਲਾਂ ਦੀ ਤਸਵੀਰ ਤੇ ਤਕਦੀਰ ਨਹੀਂ ਬਦਲਣੀ। ਜਿੱਦਣ ਇਹ ਕਹਿ ਦਿੱਤਾ ਕਿ ਮੈਂ ਸਰਕਾਰ ਵੱਲੋਂ ਜਿਹੜੇ ਪਿੰਡਾਂ ਦੇ ਵਿੱਚ ਕੰਮ ਕਰਦੇ ਨੇ ਸਰਕਾਰੀ ਮੁਲਾਜ਼ਮ, ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ, ਤੇ ਜਿਹੜੇ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਪੜ੍ਹਾਉਣਾ ਚਾਹੁੰਦੇ ਨੇ ਜਾਂ ਕੰਮ ਕਰਨਾ ਚਾਹੁੰਦੇ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਸਟਾਫ, ਜਿਹੜੀ ਵੀ ਸਰਕਾਰੀ ਮੁਲਾਜ਼ਮ ਨੇ, ਹਨਾ, ਉਹ ਜੇ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਨਗੇ ਤੇ ਉਹਨਾਂ ਨੂੰ ਚੰਡੀਗੜ੍ਹ ਦੇ ਬਰਾਬਰ ਅਸੀਂ ਹਾਊਸ ਰੈਂਟ ਦੇਵਾਂਗੇ। ਤੇ ਪੰਜਾਬ ਦੇ ਸਾਰੇ ਜ਼ਿਲ੍ਹੇ, ਬਾਰਡਰ ਏਰੀਆ, ਕੰਢੀ ਏਰੀਆ, ਮੈਦਾਨੀ ਏਰੀਆ, ਉਹ ਤੁਸੀਂ ਦੇਖੋਗੇ ਰਾਤੋਂ ਰਾਤ ਹਸਪਤਾਲਾਂ ਵਿੱਚ ਸਟਾਫ ਪੂਰਾ ਹੋ ਜਾਊਗਾ, ਐਜੂਕੇਸ਼ਨ ਡਿਪਾਰਟਮੈਂਟ 'ਚ ਸਟਾਫ ਪੂਰਾ ਹੋ ਜਾਊਗਾ, ਤਹਿਸੀਲਾਂ ਦੇ ਵਿੱਚ ਸਟਾਫ ਪੂਰਾ ਹੋ ਜਾਊਗਾ, ਬਾਕੀ ਡਿਪਾਰਟਮੈਂਟਾਂ 'ਚ ਵਿੱਚ ਹੋ ਜਾਊਗਾ ਸਟਾਫ ਪੂਰਾ। ਹੁਣ ਸਰਕਾਰ ਨੇ ਕੀ ਕੀਤਾ? ਮੰਨ ਲਓ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਇਹ ਕੈਟਾਗਰੀ ਏ ਆ, ਇੱਥੇ ਹਾਊਸ ਰੈਂਟ ਜ਼ਿਆਦਾ ਮਿਲਦਾ, ਚੰਡੀਗੜ੍ਹ ਉਸ ਤੋਂ ਵੀ ਜ਼ਿਆਦਾ ਮਿਲਦਾ। ਮੈਂ ਕਹਿੰਦਾ ਕਿ ਉਲਟਾ ਕਰਨਾ ਚਾਹੀਦਾ ਹੈਗਾ। ਜਿਹੜੇ ਤਹਿਸੀਲਾਂ ਦੇ ਵਿੱਚ, ਬਲਾਕਾਂ ਦੇ ਵਿੱਚ ਜਾ ਕੇ ਸਰਕਾਰੀ ਮੁਲਾਜ਼ਮ ਕਰਦੇ ਨੇ, ਉਹਨਾਂ ਨੂੰ ਸਭ ਤੋਂ ਵੱਧ ਹਾਊਸ ਰੈਂਟ ਦੇਣਾ ਚਾਹੀਦਾ ਹੈਗਾ। ਤੇ ਫਿਰ ਜਾ ਕੇ ਕਿਸੇ ਨੇ ਫਿਰ ਲੋਕੀ ਕਹਿਣਗੇ, ਹੁਣ ਤਾਂ ਕਹਿੰਦੇ ਨੇ ਕਿ ਸਾਡੀ MLA ਮੰਤਰੀਆਂ ਲੋਕਾਂ ਦੀ ਸਾਡੀ ਬਦਲੀ ਕਰ ਦਿਓ ਜੀ ਸ਼ਹਿਰ ਦੇ ਨੇੜੇ, ਫਿਰ ਕਿਹੜੀ ਸਿਫਾਰਿਸ਼ ਆਉਣਗੀਆਂ ਕਿ ਸਾਡੀ ਜੀ ਪਿੰਡ ਬਦਲੀ ਕਰ ਦਿਓ, ਕਿਉਂਕਿ ਤੁਹਾਨੂੰ 15,000 ਰੁਪਈਆ ਐਕਸਟਰਾ ਮਿਲ ਜਾਣਾ ਹੈਗਾ। ਇਹ ਉਲਟਾ ਕਰਦੇ ਨੇ, ਦੂਜੇ ਰੁਖ ਤੇ ਕਰਨਾ ਚਾਹੀਦਾ ਹੈਗਾ ਤੇ ਫਿਰ ਤੁਹਾਡੀ ਸਟਾਫ ਦੀ ਕਮੀ ਪੂਰੀ ਹੋ ਜੂ। ਹੁਣ 1.25 ਲੱਖ ਟੀਚਰ ਬਹੁਤ ਜ਼ਿਆਦਾ ਹੁੰਦਾ, ਫਿਰ ਵੀ ਆਪਾਂ ਕਹਿੰਦੇ ਸਕੂਲ ਖਾਲੀ ਨੇ, ਇੰਨਾ ਜ਼ਿਆਦਾ ਮੈਡੀਕਲ ਸਟਾਫ, ਫਿਰ ਵੀ ਅਸੀਂ ਕਹਿੰਦੇ ਸਪੈਸ਼ਲ ਡਾਕਟਰ ਆਏ ਨੇ, ਕਿਉਂਕਿ ਸਾਰਾ ਤੇ ਸ਼ਹਿਰਾਂ ਦੇ ਵਿੱਚ ਹੁੰਦੇ ਸਟਾਫ। ਚੰਡੀਗੜ੍ਹ ਦੇ ਵਿੱਚ ਦੇਖ ਲਓ, ਨੇੜੇ ਤੇੜੇ ਟੁੱਟੀਆਂ ਟੁੱਟੀਆਂ ਡਿਸਪੈਂਸਰੀਆਂ ਹੋਣਗੀਆਂ, ਉੱਥੇ ਦਵਾਈ ਕੋਈ ਲੈਣ ਨਹੀਂ ਆਉਂਦਾ, ਲੇਕਿਨ ਉੱਥੇ 10-10 ਨਰਸਾਂ ਹੋਣਗੀਆਂ, ਫਿਰ ਇੱਕ ਹੈੱਡ ਨਰਸ ਹੋਊਗੀ, ਫਿਰ 5-6 ਫਾਰਮਾਸਿਸਟ ਹੋਣਗੇ, ਫਿਰ 5-7 ਡਾਕਟਰ ਹੋਣਗੇ। ਕਿਉਂ? ਸਾਰੇ ਅਫਸਰਾਂ ਦੀਆਂ, ਕਲਰਕਾਂ ਦੀਆਂ, ਅਧਿਕਾਰੀਆਂ ਦੇ ਕਿਸੇ ਦੀਆਂ ਘਰ ਵਾਲੀਆਂ ਨੇ, ਕਿਸੇ ਦੀਆਂ ਭਰਜਾਈਆਂ ਨੇ, ਕਿਸੇ ਦੀਆਂ ਨੌਹਾਂ ਨੇ, ਕਿਸੇ ਦੀਆਂ ਧੀਆਂ ਨੇ। ਤੇ ਜੇ ਤੁਸੀਂ ਉਲਟਾ ਕਰ ਦਿਓ ਕਿ ਅਸੀਂ ਪੇਂਡੂ ਏਰੀਆ ਦੇ ਵਿੱਚ ਕੰਮ ਕਰਨ ਵਾਲੇ, ਚਾਹੇ ਉਹ ਕਲਾਸ 1 ਚਾਹੇ ਦਰਜਾ 4 ਦਾ ਮੁਲਾਜ਼ਮ, ਅਸੀਂ 15,000 ਰੁਪਈਆ ਰੈਂਕ ਦੇ ਹਿਸਾਬ ਨਾਲ ਹਾਊਸ ਰੈਂਟ ਦੇਵਾਂਗੇ, ਤੇ ਪਿੰਡਾਂ ਦੇ ਵਿੱਚ ਲੋਕੀ ਭੱਜ ਕੇ ਜਾਣਗੇ ਤੇ ਪਿੰਡ ਦੇ ਲੋਕੀ ਵੀ ਖੁਸ਼ ਹੋ ਜਾਣਗੇ। ਉਹ CM ਸਾਹਿਬ ਨੂੰ ਕਰਨ ਦੀ ਲੋੜ ਆ, ਫਿਰ ਛਾਪੇ ਮਾਰਨ ਦੀ ਜ਼ਰੂਰਤ ਨਹੀਂ ਪੈਣੀ ਹੈਗੀ।
ਜੀ।